ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋਵੋਗੇ। ਤੇ ਸ਼ੁਰੂਆਤ ਕਰੀ ਆ ਆਪਾਂ ਵਲੌਗ ਦੀ ਅੱਜ ਪੂਰੇ 12 ਵਜੇ, ਪੂਰੇ 12 ਵੱਜ ਗਏ ਨਾ? ਤੇ 12 ਵਜੇ, ਪੂਰੇ 12 ਵੱਜ ਗਏ ਆ।
11:45।
11:45 ਹੋਏ ਆ? ਚੱਲ 10-15 ਮਿੰਟ ਰਹਿੰਦੇ ਹੋਣਗੇ। ਤੇ ਅੱਜ ਵਲੌਗ ਦੀ ਸ਼ੁਰੂਆਤ ਆਪਾਂ ਨੂੰ 12 ਹੀ ਵੱਜ ਗਏ ਕਰਦੇ ਨੂੰ, ਕਿਉਂਕਿ ਘਰ ਦੇ ਨਾ ਕੰਮ ਕਾਰ ਜਦੋਂ ਤੁਹਾਨੂੰ ਪਤਾ ਕਿਤੇ ਵਾਂਢੇ ਗਏ ਹੋਈਏ ਨਾ, ਤੇ ਬਾਅਦ ਵਿੱਚ ਜਦੋਂ ਆ ਕੇ ਉਹ ਖਲਾਰਾ ਚੁੱਕਣਾ ਹੋਵੇ ਤੇ ਫਿਰ ਟਾਈਮ ਜਿਹੜਾ ਤੁਹਾਨੂੰ ਪਤਾ ਲੱਗ ਜਾਂਦਾ ਵਾ। ਤੇ ਬੇਸ਼ੱਕ ਜਿੰਨਾ ਮਰਜ਼ੀ ਖਲਾਰਾ ਚੁੱਕ ਕੇ ਚੱਲ ਜਾਓ, ਪਰ ਫਿਰ ਵੀ ਪੈ ਹੀ ਜਾਂਦਾ। ਤੇ ਧੂੰਆਂ ਵੇਖੋ ਕਿੰਨਾ ਹੋਇਆ ਰਸੋਈ ਦੇ ਵਿੱਚ। ਤੇ ਅੱਜ ਆਪਾਂ ਬਣਾਉਂਦੇ ਆ ਗੋਭੀ ਵਾਲੇ ਪਰੌਂਠੇ। ਤੇ ਇੱਧਰ ਪਿੱਛੇ ਜਗਰੂਪ ਬੈਠੇ ਖਾ ਰਹੇ ਨੇ। ਕਿੱਦਾਂ ਦੇ ਬਣੇ ਆ?
ਬਹੁਤ ਵਧੀਆ।
ਸਵਾਦ ਬਣੇ ਆ? ਚਲੋ ਵਧੀਆ ਗੱਲ ਆ। ਤੇ ਪ੍ਰਭ ਵੀ ਉੱਤੇ ਕੋਠੇ ਤੇ ਨਾ ਕੰਮ ਕਰਨ ਡਿਆ ਆਪਣਾ, ਤੇ ਅਸੀਂ ਬਸ ਅੱਜ ਛੁੱਟੀ ਸੀ ਪ੍ਰਭ ਨੂੰ ਵੀ ਤੇ ਜਗਰੂਪ ਵੀ ਘਰੇ ਸੀ, ਤੇ ਮੈਂ ਕਿਹਾ ਚੱਲ ਅੱਜ ਗੋਭੀ ਵਾਲੇ ਪਰੌਂਠੇ ਬਣਾਏ ਜਾਣ, ਕਿਉਂਕਿ ਦਿਲ ਕਰਦਾ ਪਿਆ ਸੀਗਾ ਹਨਾ। ਤੇ ਜਿਹੜੀ ਕਵਲ ਆਪਣੇ ਤੋਂ ਮੰਗਣ ਡਈ ਸੀ, ਉਹ ਤੇ ਅੱਜ ਹੈ ਹੀ ਨਹੀਂ। ਹੈਂ?
ਹੈਗੀ ਆ, ਮਤਲਬ ਆਈ ਨਹੀਂ।
ਆਈ ਨਹੀਂ ਆ। ਕਵਲ ਨੂੰ ਕਿੰਨੇ ਦਿਨ ਹੀ ਹੋ ਗਏ ਸਾਨੂੰ ਕਹਿੰਦੀ ਨੂੰ ਕਿ ਗੋਭੀ ਵਾਲੇ ਪਰੌਂਠੇ ਬਣਾ ਕੇ ਦਿਓ ਮੈਨੂੰ ਆਂਟੀ, ਗੋਭੀ ਵਾਲੇ ਪਰੌਂਠੇ ਬਣਾਓ। ਤੇ ਅੱਜ ਅਸੀਂ ਬਣਾਏ ਆ, ਤੇ ਅੱਜ ਉਹ ਭੈਣ ਜੀ ਆਈ ਨਹੀਂ ਆ। ਤੇ ਚਲੋ ਅਸੀਂ ਤੇ ਖਾਈਏ, ਜੇ ਤੇ ਕੀ ਕਹਿੰਦੇ, ਜੇ ਕਿਸਮਤ ਚ ਹੋਏ, ਦਾਣਾ ਪਾਣੀ ਹੋਇਆ ਤੇ ਫਿਰ ਤੇ ਆ ਜੂਗੀ, ਪਹੁੰਚ ਜੂਗੀ, ਤੇ ਜੇ ਨਾ ਹੋਇਆ ਤੇ ਫਿਰ ਚਲੋ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਬਣਾਵਾਂਗੇ, ਫਿਰ ਉਹਨੂੰ ਖਵਾਵਾਂਗੇ। ਹੋਰ ਆ ਲੈਣੀ ਹੋਇਆ ਉੱਪਰ ਵਾਲਾ, ਉਹਦੇ ਚ ਨਮਕ ਘੱਟ ਸੀ ਨਾ ਥੋੜਾ ਜਿਹਾ। ਤੇ ਏਦਾਂ ਪਰੌਂਠੇ ਖਾਣ ਦਾ ਮਜ਼ਾ ਗਰਮ ਗਰਮ ਹੀ ਆਉਂਦਾ ਨਾ। ਗਰਮ ਗਰਮ ਲੱਥਦੇ ਲੱਥਦੇ। ਪਰ ਨਾ ਆਪਾਂ ਸਾਰੇ ਪਰਿਵਾਰ ਨੂੰ ਬਣਾ ਕੇ, ਜਿਹੜੀਆਂ ਹਾਊਸ ਵਾਈਫ, ਜਿਹੜੀਆਂ ਲੇਡੀਜ਼ ਹੁੰਦੀਆਂ ਵਾ, ਉਹ ਪਰਿਵਾਰ ਨੂੰ ਤੇ ਬਣਾ ਕੇ ਗਰਮ ਗਰਮ ਖਵਾ ਦਿੰਦੀਆਂ, ਪਰ ਜਦੋਂ ਆਪਦੀ ਵਾਰੀ ਹੁੰਦੀ ਆ, ਉਦੋਂ ਉਹਦਾ ਮਨ ਅੱਕ ਜਾਂਦਾ, ਕਿਉਂਕਿ ਬਣਾ ਬਣਾ ਕੇ ਹੀ ਮਨ ਅੱਕ ਜਾਂਦਾ। ਜਿੰਨਾ ਪਹਿਲਾਂ ਹੁੰਦਾ ਨਾ ਚਾਅ ਕਿ ਆਪਾਂ ਖਾਈਏ ਹਨਾ, ਬਣਾਈਏ ਬਣਾਈਏ, ਤੇ ਬਾਅਦ 'ਚ ਚੀਜ਼ ਬਣਾਉਂਦਿਆਂ ਬਣਾਉਂਦਿਆਂ ਹੀ ਮਨ ਭਰ ਜਾਂਦਾ। ਤੇ ਇੱਕ ਜਦੋਂ ਖਾਣ ਲੱਗੀਏ, ਉਦੋਂ ਸਾਰਾ ਕੰਮ ਕਰਕੇ ਆਖੀਦਾ ਰਸੋਈ ਦਾ ਸਾਫ਼ ਕਰਕੇ ਰਸੋਈ, ਤੇ ਫੇਰ ਹੀ ਚੱਲਦੇ ਆ, ਫੇਰ ਹੀ ਬਹਿ ਕੇ ਆਰਾਮ ਨਾਲ ਖਾਵਾਂਗੇ, ਵੀ ਜਿਹੜਾ ਕੰਮ ਦਾ ਪਿੱਛੇ ਫਿਕਰ ਨਾ ਹੋਵੇ। ਤੇ ਓਨਾ ਚਿਰ ਨੂੰ ਠੰਡੇ ਹੋ ਜਾਂਦੇ, ਫਿਰ ਖਾਣ ਦਾ ਕੋਈ ਮਜ਼ਾ ਜਿਹਾ ਨਹੀਂ ਆਉਂਦਾ। ਤਾਂਹੀਓ ਕਹਿੰਦੇ ਨਾ, ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਜੀ ਕਰਦਾ ਹਨਾ। ਤੁਹਾਡਾ ਤੇ ਨਹੀਂ, ਤੁਹਾਨੂੰ ਤੇ ਘਰ ਵਾਲੀ ਦੇ ਹੱਥਾਂ ਦੀਆਂ ਮਿਲ ਜਾਂਦੀਆਂ ਵਾ। ਤੁਹਾਨੂੰ ਨਹੀਂ ਕੋਈ ਵੀ ਫਰਕ ਪੈਂਦਾ, ਫਰਕ ਤੇ ਮੈਂ ਆਪ ਸਾਡੇ ਵਰਗੀਆਂ ਭੈਣਾਂ ਨੂੰ ਪੈਂਦਾ ਸਾਰੀਆਂ ਨੂੰ। ਹੈਂ? ਤੁਹਾਨੂੰ ਤੇ ਚਲੋ ਪਹਿਲਾਂ ਮਾਂ ਦੀਆਂ ਤੇ ਮੁੜ ਕੇ ਚਲੋ ਘਰ ਵਾਲੀ ਆ ਜਾਂਦੀ, ਉਹ ਗਰਮ ਗਰਮ ਲਾਹ ਕੇ ਖਵਾਉਂਦੀ ਹੈ। ਹੈਂ?
ਹਾਂ, ਮੁੜ ਕੇ ਧੀ ਆ ਜਾਂਦੀ, ਫਿਰ ਨੂੰਹ ਆ ਜਾਂਦੀ। ਤੇ ਸਾਡੇ ਵਰਗੀਆਂ ਭੈਣਾਂ ਜਿਹੜੀਆਂ ਵਾ ਸਾਰੀਆਂ, ਉਹ ਪਹਿਲਾਂ ਤੁਹਾਨੂੰ ਲਾਹ ਕੇ ਖਵਾਉਂਦੀਆਂ, ਮੁੜ ਕੇ ਬੱਚਿਆਂ ਨੂੰ, ਐਦਾਂ ਕਰਦੇ ਕਰਦੇ ਸਾਰੀ ਜ਼ਿੰਦਗੀ ਉਹਨਾਂ ਦੀ ਲੰਘ ਜਾਂਦੀ ਵਿਚਾਰੀਆਂ ਦੀ। ਸਹੀ ਕਿਹਾ ਨਾ?
ਜਾਂ ਤੇ ਨੂੰਹ ਕੋਲੋਂ ਰੋਟੀ ਖਾਣ ਨੂੰ ਮਿਲ ਜੂਗੀ ਜਾਂ ਵੇਲਣੇ ਖਾਣ ਨੂੰ।
ਜਾਂ ਵੇਲਣੇ ਖਾਣ ਨੂੰ ਮਿਲ ਜੇ, ਉਹ ਤੇ ਆਪੋ ਆਪਣੇ ਹੱਥ ਵੱਸ ਹੁੰਦਾ, ਲੱਗੀ ਸਮਝ।
ਕੋਈ ਪਤਾ ਵੀ ਨਹੀਂ।
ਜੇ ਆਪਾਂ ਨੂੰਹ ਨੂੰ ਧੀ ਬਣਾ ਕੇ ਰੱਖਾਂਗੇ ਨਾ, ਤੇ ਫਿਰ ਉਹ ਵੀ ਧੀ ਬਣੂਗੀ ਅੱਗੇ। ਮੈਂ ਇਹ ਸੋਚਦੀ ਆ ਕਿ ਜੇ ਆਪਾਂ ਆਪਣੀ ਕਿਤੇ ਹਨਾ, ਆਪਣੀ ਆਪਾਂ ਹੁਣ ਜਿਵੇਂ ਅਸੀਂ ਕੁਆਰੀਆਂ ਹੁੰਦੀਆਂ ਹਨਾ, ਤੇ ਅਸੀਂ ਮੰਮੀ ਨੂੰ ਕਈ ਵਾਰ, ਮੰਮੀ ਸਾਨੂੰ ਕਿਸੇ ਗੱਲ ਤੋਂ ਟੋਕਦੀ ਤੇ ਅਸੀਂ ਕਈ ਵਾਰ ਮੰਮੀ ਨੂੰ ਵੀ ਟੋਕਦੀਆਂ ਹਾਂ। ਇਹ ਨਹੀਂ ਗੱਲ ਕਿ ਮੰਮੀ ਤੂੰ ਆਹ ਕਿਉਂ ਕੀਤਾ, ਮੰਮੀ ਤੂੰ ਇਦਾਂ ਕਿਉਂ ਕੀਤਾ। ਤੇ ਇਸ ਕਰਕੇ ਜੇ ਆਪਾਂ ਨੂੰ ਕਿਤੇ ਨੂੰਹ ਆਂਦੀ ਵੀ ਹੋਊਗੀ ਨਾ ਕਿ ਹਾਂ ਆਹ ਮੰਮੀ ਨਹੀਂ ਕੰਮ ਕਰਨਾ ਤੇ ਆਹ ਮੰਮੀ ਏਦਾਂ ਕੰਮ ਕਰਨਾ, ਉਹ ਸੁਣ ਲੈਣੀ ਚਾਹੀਦੀ ਆ, ਕਿਉਂਕਿ ਹੁਣ ਨਵੀਂ ਜਨਰੇਸ਼ਨ ਆਉਣੀ ਆ, ਠੀਕ ਹੈ, ਉਹ ਅੱਗੇ ਡਿਵੈਲਪ ਹੋ ਕੇ ਆਉਣੀ ਆ ਤੇ ਉਹਨਾਂ ਦੀ ਨਵੀਂ ਸੋਚ ਹੋਣੀ ਆ। ਹੁਣ ਜਿੱਦਾਂ ਅਸੀਂ ਕਹਿੰਦੀਆਂ ਸਾਡੀ ਨਵੀਂ ਸੋਚ ਆ, ਅਸੀਂ ਆਹ ਕੰਮ ਇਸ ਤਰੀਕੇ ਨਾਲ ਕਰਨਾ ਵਾ, ਉਦਾਂ ਹੀ ਉਹਨਾਂ ਨੇ ਸਾਨੂੰ ਕਹਿਣਾ। ਫੋਨ ਆ ਗਿਆ।
ਦੋ ਮਿੰਟ ਚੱਲ।
ਬਾਅਦ ਚ ਕਰ
ਕੌਣ?
ਬਾਗਾ ਵਾ ਬਚ ਗਈ। ਘਿਓ ਨਹੀਂ ਪਾਉਣਾ ਉੱਪਰ ਰੋਟੀ ਦੇ? ਇੱਕ ਤੇ ਪਰ ਦਹੀਂ ਆ ਨਾ, ਦਹੀਂ ਦੇ ਨਾਲ ਘਿਓ ਥੋੜੀ ਚੰਗਾ ਲੱਗਦਾ।
ਤੂੰ ਪਾਇਆ ਹੀ ਨਹੀਂ। ਨਹੀਂ, ਲੱਗ ਹੀ ਜਾਂਦਾ।
ਇਹ ਕਿੱਡੇ ਚਲਾ ਗਿਆ ਵੀ ਸਭ ਕੁਝ ਆ ਹੀ ਜਾਵੇ, ਖਾ ਹੀ ਲਈਏ। ਹਲੋ ਆਹ ਪਰੌਂਠਾ ਜਿਹੜਾ ਵਾਧੂ ਪਿਆ ਵਾ, ਇਹ ਸਨੋਈ ਨੂੰ ਪਾ ਦਾਂਗੇ। ਮਿਰਚ ਤੇ ਨਹੀਂ ਇੰਨੀ ਹੈਗੀ ਹੈ ਨਾ, ਠੀਕ ਹੀ ਹੈ, ਨਾਰਮਲ ਹੀ ਆ, ਖਾ ਲੈਣੀ। ਉਹ ਵੀ ਕਿਹੜਾ, ਉਹਦੇ ਵੀ ਬੜੇ ਨਖਰੇ ਜੇ, ਉਹ ਤੇ ਬਹੁਤ ਮੈਨੀ ਨਖਰਿਆਂ ਨਾਲ ਰੋਟੀ ਖਾਂਦੀ ਆ। ਜਿੰਨਾ ਚਿਰ ਉਹਨੂੰ ਸਬਜ਼ੀ ਨਹੀਂ ਨਾ ਪਾ ਕੇ ਦੇਈਦੀ, ਉਹ ਵੀ ਰੋਟੀ ਮੂੰਹ ਤੇ ਨਹੀਂ, ਕਹਿੰਦੇ ਹੁੰਦੇ ਨੱਕ ਤੇ ਨਹੀਂ ਚੜਾਉਂਦੀ।
ਨਾ ਖਾ ਲੂਗਾ।
ਇਹ ਖਾ ਲੈਣੀ ਉਹਨੇ, ਵੇਖ ਲਿਓ। ਆ ਦੋ ਪਰੌਂਠੇ ਆ, ਸਨੋਈ ਨੂੰ ਪਾ ਦਿਓ। ਪਹਿਲਾਂ ਇੱਕ ਪਾ ਕੇ ਵੇਖਿਓ ਨਾ, ਜੇ ਤੇ ਇੱਕ ਖਾ ਲਿਆ ਫਿਰ ਦੂਜਾ ਪਾਇਓ। ਭਾਈ ਕਾਹਦੇ ਵਾਲਾ? ਕੀ ਐ?
ਦੇਸੀ।
ਨਹੀਂ, ਹੋਰ ਕਾਏ ਵਾਲਾ। ਕੀ ਆਖਦੇ ਭਾਈ? ਅੱਛਾ ਅੱਛਾ, ਫੁੱਲਾਂ ਵਾਲਾ ਭਾਈ ਉਹ ਬਾਬਾ ਵੇਖੀ ਹੈ।
ਉਹ ਰਹਿਣ ਦੇ।
ਯਾਰ ਬੜੇ ਵਧੀਆ ਪ੍ਰਭ ਆ ਫੁੱਲਾਂ ਵਾਲਾ ਭਾਈ।
ਉਹ ਰਹਿਣ ਦੇ ਭਰਾਵਾ, ਇਹਨਾਂ ਕਿਸੇ ਨੂੰ ਕਿਸੇ ਭਾਈ ਨੂੰ ਲੰਘਣ ਥੋੜੀ ਦੇਣਾ ਹੈ।
ਵੇਖੀਏ ਹਾਂ ਤੇ ਪ੍ਰਭ ਲੱਖ ਲਾਰ ਤੋਂ ਵੇਨੇ ਆਪਾਂ।
ਵੇਖ ਲਿਓ, ਲਿਓ ਨਾ ਵਾ।
ਲਿਓ ਨਾ, ਵੇਖ ਕਿੱਡੇ ਚਲਾ ਗਏ। ਮੈਨੂੰ ਫੇਰ ਆਪਣੀਆਂ ਰੋਟੀਆਂ ਵਿੱਚ ਛੱਡ ਕੇ ਜਾਣਾ ਪੈਣਾ।
ਹੁਣ ਤੇ ਕੋਈ ਨਾ। ਚੱਲ ਆ ਰੋਟੀਆਂ ਦਾ ਇੱਧਰ ਆਈ ਭਰਾਵਾ।
ਆ ਗਏ ਜੇ।
ਆ ਗਈ। ਆ ਫੋਨ ਫੜੀ। ਇਹ ਤੇ ਉਹੀ ਆ, ਮੈਨੂੰ ਲੱਗਦਾ ਵਾਹਵਾ ਚਿਰ ਬਾਅਦ ਜਾਏਗਾ।
ਤੇ ਰੋਟੀ ਹੈਗੀ ਆ।
ਹਾਂਜੀ ਦਵਾਂ।
ਫੋਨ ਵੀ ਬਾਹਰੇ ਪਿਆ ਮੇਰਾ।
ਆਹ ਲਓ ਫੜੋ।
ਬਾਬੂ।
ਵੇਖ ਲਓ। ਆਹ ਭਰਾ ਮੇਰਾ ਫੜੀ ਫੋਨ ਮਾੜਾ ਜਿਹਾ।
ਨਾ ਹੋਇਓ ਕਹਾਂ।
ਆਹ ਮੁੱਕ ਗਿਆ ਤੇ ਬੋਤਲ ਤੇ ਸੁੱਟਤੀ ਆ। ਸਾਫ ਸਫਾਈ ਕੀਤੀ ਮਾੜੀ ਲੱਗਣ ਡਈ।
ਹੂੰ।
ਛੋਟੇ ਵੱਡਾ ਵੱਡੇ ਨਹੀਂ ਹੈਗੇ।
ਧਰਤੀ ਨੂੰ ਛੱਡਿਆ ਤੇ ਸਾਧ ਸੰਗਤ ਦਾ ਜੋ ਕੁਝ ਪਰਿਵਾਰ ਖੇਰੂ ਫੇਰੂ ਹੋਇਆ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਗੁਰੂ ਪਿਆਰ ਵਾਲਿਓ, ਆਖਰਕਾਰ ਮੇਰੇ ਸਤਿਗੁਰੂ ਮਹਾਰਾਜ ਚਲਦਿਆਂ ਚਲਦਿਆਂ ਮਾਲਵੇ ਦੇ ਪਿੰਡਾਂ ਦੇ ਵਿੱਚ ਦੀ ਗੁਜ਼ਰਦੇ ਹੋਏ ਤੇ ਗੁਰੂ ਪਿਆਰ ਵਾਲਿਓ, ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚ ਸਾਬੋ ਕੀ ਤਲਵੰਡੀ ਪਹੁੰਚੇ।
ਕਿਹੜੇ ਵੱਡੇ? ਸਟੈਂਡ ਵਾਲੇ, ਦੂਜੀ ਪੱਤਿਆਂ ਵਾਲੇ। ਗ੍ਰੀਨ। ਇਹੀ ਆ, ਇਹੀ ਆ। ਇਹਨਾਂ ਦੀ ਸਫਾਈ ਕਿੱਦਾਂ ਹੁੰਦੀ ਆ? ਸਾਫ ਨਹੀਂ, ਮਤਲਬ ਜਦੋਂ ਘੱਟਾ ਪੈ ਜਾਂਦਾ ਨਾ, ਨੇਲ ਜੀ ਖਰਾਬ ਹੋ ਜਾਂਦੀ ਹੈ।
ਮਹਾਰਾਜ ਨੇ ਜਾ ਕੇ ਉੱਥੇ ਕਮਰ ਕਸਾ ਖੋਲਿਆ, ਦਮ ਲਿਆ, ਉਹਦਾ ਨਾਮ ਕੇਸ ਕਰਕੇ ਦਮਦਮਾ ਚਾਰੀ ਮਿਰਚ ਲਓ, ਆਉਣੇ ਲਓ, ਆਇਓ ਖੀਰੇ ਲਓ, ਮੂਲੀਆਂ ਲਓ, ਵਧੀਆ ਮੂਲੀਆਂ ਲਓ, ਆਇਓ ਅਦਰਕ ਲਓ, ਟਮਾਟਰ ਲਓ, ਮਿਰਚਾਂ ਲਓ, ਆਇਓ ਮੂੰਗਰੇ ਲਓ, ਵਧੀਆ ਮੂੰਗਰੇ ਲਓ, ਆਇਓ ਆਲੂ ਹੋ ਗਏ।
ਉਹ ਵੀ ਹੈਗਾ ਵਾ ਇਹਦੇ। ਹਾਂ, ਉਹੀ ਉਹ ਵੱਡਾ ਚਾਹੀਦਾ, ਉਹ ਤੇ ਸੋਹਣਾ ਲੱਗਦਾ ਉਹ।
बड़े वाला लेना, वही ग्रीन वाला।
ਕਿਹੜੀ ਬਣਾਉਣੀ ਮਾਂਹ ਛੋਲਿਆਂ ਦੀ?
ਹਾਂ, ਤੇ ਟਾਈਮ ਲੱਗੂ।
ਨਹੀਂ, ਟਾਈਮ ਤੇ ਓਨਾ ਹੀ ਲੱਗਣਾ, 5 ਮਿੰਟਾਂ 'ਚ ਬਣ ਜਾਂਦੀ ਆ, ਇੰਨਾ ਟਾਈਮ ਨਹੀਂ ਲੱਗਦਾ।
ਉਹ ਮਾਂਹ ਛੋਲਿਆਂ ਦੀ ਦਾਲ,
ਕਦੇ ਅੱਡ ਤੇ ਕਦੇ ਨਾਲ।
ਉਹ ਚੜਿਆ ਪਿਆ ਸਿਆਲ।
ਤੇ ਕੂੜਾ ਸੁੱਟ ਕੇ ਆਉਣਾ ਜੇ।
ਤੇ ਹੋਇਆ ਪਿਆ ਸਾਰਿਆਂ ਨੂੰ ਬੁਖਾਰ।
ਇਹ ਗੱਲ ਨਹੀਂ ਬਣੀ।
ਨਹੀਂ ਬਣੀ।
ਕੂੜਾ ਸੁੱਟਣ ਲੈ ਜਾ ਕਾਕੇ ਨੂੰ ਨਾਲ।
ਨੂੰ ਨਾਲ।
ਚੱਲ ਮੈਂ ਕੂੜਾ ਸੁੱਟ ਕੇ ਗਿਆ।
ਤੇ ਇੱਥੇ ਵੱਡੇ ਵੱਡੇ ਸ਼ਾਇਰ ਪਹੁੰਚ ਚੁੱਕੇ ਨੇ।
ਰੋਜਾ ਦਾ।
ਇੱਧਰ ਸਾਡੇ ਅੱਜ ਫਿਰ ਕਾਕਾ ਜੀ ਆਏ ਨੇ, ਕਾਕਾ ਜੀ ਆਏ ਨੇ, ਕਾਕਾ ਜੀ ਆਏ ਨੇ। ਕਾਕਾ ਜਲਦੀ ਮੁੜਿਓ ਜਲਦੀ। ਕਿੰਨੇ ਦੀ ਜਗਰੂਪ ਚੌਲ ਬਣਾਉਣੇ ਕਿ ਰੋਟੀ? ਜਗਰੂਪ ਨਾਲ ਚੌਲ ਬਣਾਉਣੇ ਕਿ ਰੋਟੀ?
ਰੋਟੀ, ਰੋਟੀ।
ਰੋਟੀ। ਫਿਰ ਆਟਾ ਗੁੱਜਾ। ਹਾਂ,
ਕਿਹੜੀ ਦਾਲ?
ਮਾਂਹ ਛੋਲਿਆਂ ਦੀ ਪੁੱਤ।
ਮਾਂਹ ਛੋਲੇ। ਅੱਜ ਆਪਾਂ ਡਿਨਰ ਦੇ ਵਿੱਚ ਬਣਾਵਾਂਗੇ ਮਾਂਹ ਛੋਲਿਆਂ ਦੀ ਦਾਲ ਤੇ ਕਦੇ ਅੱਡ ਤੇ ਕਦੇ ਨਾਲ। ਤੇ ਟਾਈਮ ਹੋ ਗਿਆ ਏ ਕਿੰਨੇ ਵਜੇ ਦਾ? 6 ਵੱਜ ਗਏ ਨੇ। 6 ਵਜੇ, ਸਵਾ ਕੁ ਛੇ ਵਜੇ ਦਾ ਟਾਈਮ ਹੋ ਗਿਆ ਏ ਤੇ ਅਸੀਂ ਹੁਣੇ ਹੀ ਮੈਂ ਫ੍ਰੀ ਹੋਈ ਹਾਂ ਤੇ ਜਗਰੂਪ ਬਣਾ ਕੇ ਨਾ ਮੰਜੇ ਤੇ, ਬੈੱਡ ਤੇ, ਸੌਰੀ ਮੰਜੇ ਤੇ ਨਹੀਂ, ਬੈੱਡ ਤੇ ਆਰਾਮ ਨਾਲ ਬੈਠੇ ਨੇ ਤੇ ਕੋਈ ਇਹਨਾਂ ਨੂੰ ਫਿਕਰ ਨਹੀਂ ਆ ਵੀ ਉਹਨੂੰ ਕੋਈ ਚੀਜ਼ ਲਿਆ ਕੇ ਦੇਣੀ ਆ, ਕੋਈ ਸਬਜ਼ੀ, ਕੋਈ ਭਾਜੀ, ਤੇ ਉਹਨੇ ਬਣਾਉਣੀ ਆ ਉੱਠ ਕੇ। ਤੇ ਮੈਨੂੰ ਹੌਲੀ ਜਿਹੀ ਅੜ ਕੇ ਕਹਿੰਦੇ, ਤੂੰ ਕੀ ਕਰਦੀ ਆ, ਤੈਨੂੰ ਨਹੀਂ ਪਤਾ ਲੱਗਦਾ ਤੇ ਕੀ ਬਣਾਉਣਾ ਕੀ ਨਹੀਂ।
ਬਣਾਉਣਾ ਨਹੀਂ, ਕਹਿਣ ਦਾ ਮਤਲਬ ਮੈਂ ਚਾਰ ਗੇੜੇ ਗਿਆ ਬਾਹਰ, ਤੂੰ ਉਦੋਂ ਦੱਸ।
ਹੈਂ? ਉਦੋਂ ਦੱਸ। ਮੈਂ ਹੁਣ ਇੰਨੇ ਬੱਚਿਆਂ 'ਚ ਸੋਚੋ ਵੀ ਮੈਂ ਇੰਨੇ ਬੱਚਿਆਂ 'ਚ ਬੈਠੀ, ਮੇਰਾ ਉਹਨਾਂ ਦੇ ਵਿੱਚ ਦਿਮਾਗ ਲੱਗਣ ਦਿਆ। ਜਦੋਂ ਬੱਚੇ ਬੈਠੇ ਹੋਣ ਉਹਨਾਂ, ਉਦੋਂ ਮੈਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ ਆਲੇ ਦੁਆਲੇ ਦਾ, ਕਿਉਂਕਿ ਪਹਿਲਾਂ ਹੀ ਦਿਮਾਗ ਜਿਹੜਾ ਨਾ ਐ ਸੁੰਨ ਹੋਇਆ ਹੁੰਦਾ ਬੱਚਿਆਂ ਦੀਆਂ ਗੱਲਾਂ ਸੁਣ ਸੁਣ ਕੇ, ਬੱਚਿਆਂ ਦੇ ਰੌਲਾ ਸੁਣ ਸੁਣ ਕੇ। ਤੇ ਇਹ ਤੁਹਾਨੂੰ ਆਪ ਨੂੰ ਚਾਹੀਦਾ ਵਾ, ਠੀਕ ਹੈ।
ਨਹੀਂ ਚਾਹੀਦਾ ਤੈਨੂੰ? ਵੇਖ, ਐ ਮੈਨੂੰ ਕਾਪੀਰਾਈਟ ਆ ਜਾਣਾ, ਤੁਸੀਂ ਕਿਤੇ ਹਾਲ ਲਾਇਆ ਵਾ,
ਹਾਂ,
ਹਾਲ ਲਾਇਆ, ਕਾਪੀਰਾਈਟ ਆ ਜਾਣਾ ਵਾ। ਤੇ ਗੱਲਾਂ ਕਰ ਲਓ ਕਿਤੇ ਮੇਰੇ ਨਾਲ ਵੀ ਦੋ ਚਾਰ।
ਕੀ ਮਤਲਬ?
ਜਦੋਂ ਜਦੋਂ ਆਪ ਦਾ ਮੂਡ ਹੋਵੇ ਨਾ, ਉਦੋਂ ਤੇ ਮੈਂ ਨਹੀਂ ਗੱਲਾਂ ਦੀ, ਉਹਦੇ ਕਵਲ ਦਾ ਸਿਰ ਖਾ ਲਿਆ ਸੀ ਤੁਸੀਂ, ਮੈਂ ਵੇਖਣ ਦਈ ਹਾਂ, ਸੁਣਨ ਦਈ ਹਾਂ।
ਨਹੀਂ ਤੇ ਗੱਲਾਂ ਕਰ, ਨਹੀਂ ਤੇ ਗੱਲਾਂ ਤੇ ਤੂੰ ਤਾਂ ਐ ਕਹਿ ਨਹੀਂ ਦੋ ਚਾਰ ਤੇ ਤੂੰ ਦੁਨੀਆ ਤੋਂ ਚੱਲੀ ਹੁੰਦੀ।
ਦੁਨੀਆ ਤੋਂ ਮਤਲਬ ਕਿ ਇਹ ਮੈਨੂੰ ਮਾਰ ਕੇ ਹੀ ਖੁਸ਼ ਆ। ਵੇਲੋ, ਅੱਗੇ ਵੀ ਇੱਕ ਵਾਰੀ ਵੀਡੀਓ ਦਾ ਆਪਾਂ ਟਾਈਟਲ ਰੱਖਿਆ ਸੀ ਨਾ, ਮੈਨੂੰ ਮਾਰ ਕੇ ਹੀ ਖੁਸ਼ ਆ, ਤੇ ਉਹ ਗੱਲ ਜੇ ਇਹ ਮੈਨੂੰ ਮਰੀ ਮਰੀ ਭਾਲਦੇ, ਮਰੀ ਭਾਲਦੇ ਆ।
ਤੂੰ ਕਹਿ ਨਹੀਂ ਗੱਲਾਂ ਦੋ,
ਫਿਰ ਖਾ ਲਿਓ ਜਿਹਦੀਆਂ ਪੱਕੀਆਂ ਖਾਣੀਆਂ ਹੋਣਗੀਆਂ। ਵੇਖੋ ਕੌਣ ਪਕਾ ਕੇ ਦਿੰਦੀ ਮੇਰੇ ਮਗਰੋਂ। ਹੈਂ, ਹੈਗੀ ਪਕਾਉਣ ਵਾਲੀ ਕੋਈ ਮਗਰ? ਦੱਸੋ। ਇਹ ਕਦੇ ਫੋਨ ਦੇ ਵਿੱਚ ਵੜੇ ਰਹਿੰਦੇ, ਬਸ ਇਹੋ ਗੱਲ। ਇੱਕ ਕਹਿੰਦੇ ਹੁੰਦੇ ਨੇ ਘਰ ਵਾਲਿਆਂ ਦੇ ਫੋਨ ਜਿਹੜੇ ਲੁਕਾ ਕੇ ਰੱਖ ਦੇਣੇ ਚਾਹੀਦੇ। ਜਦੋਂ ਘਰੇ ਇੱਥੇ ਇਹਨਾਂ ਨੂੰ ਕੋਈ ਗੱਲ ਨਹੀਂ ਆਉਣੀ, ਜਦੋਂ ਡਿਊਟੀ ਤੇ ਚਲੇ ਗਏ ਨਾ, ਮੈਂ ਨਹੀਂ ਦਿਨ ਚ ਪਤਾ ਨਹੀਂ 10 ਤੇ 15 ਫੋਨ। ਇਹ ਸਿਰਫ ਕਿੰਨੇ ਵਜੇ ਤੋਂ ਲੈ ਕੇ 5 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ 15 ਫੋਨ ਲਾ ਦੇਣੇ। ਉਦੋਂ ਆਪਾਂ ਨੂੰ ਗੱਲਾਂ ਯਾਦ ਆਈ ਜਾਣੀਆਂ, ਘਰ 'ਚ ਆਪਾਂ ਆਹ ਕੰਮ ਕਰਨਾ ਸੀ, ਘਰ 'ਚ ਆਪਾਂ ਉਹ ਕੰਮ ਕਰਨਾ ਸੀਗਾ। ਹੈ ਜਦੋਂ ਸਾਹਮਣੇ ਬੈਠੇ ਉਦੋਂ ਕੋਈ ਸਲਾਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਪਰ ਇੰਨੀਆਂ ਗੱਲਾਂ ਵੀ ਕਿੱਥੋਂ ਤੁਰੀਆਂ ਹੋਣ।
ਉੱਥੇ ਆਏ, ਇੱਥੇ ਚੂਹਾ ਜੇ, ਉਹ ਫੇਰ ਕੁੜ ਕੁੜ ਲਾਈ ਉਹਨੇ ਚੁੜ ਇੱਥੇ। ਓ ਇੱਥੇ ਚੂਹਾ ਵਾ ਸੋਫੇ ਥੱਲੇ। ਯਾਰ ਸਾਡੇ ਘਰ ਤੇ ਬਿੱਲੀ ਆਉਂਦੀ, ਸਾਨੂੰ ਉਹਦਾ ਵੀ ਮਾਸਾ ਸੁੱਖ ਨਹੀਂ ਹੈਗਾ ਕਿ ਉਹ ਵੀ ਸਾਨੂੰ ਕੋਈ ਮਾਸਾ ਸੁੱਖ ਦੇ ਦੇ। ਇੱਕ ਚੂਹਾ ਨਹੀਂ ਫੜਿਆ ਜਾਂਦਾ ਨਾ ਬਿੱਲੀ ਤੋਂ ਤੇ ਕੁੱਤੀ ਤੋਂ ਰਲ ਕੇ ਸਾਡੀ ਤੋਂ। ਰੱਖ ਇੱਥੇ ਰਜਾਈ, ਇੱਥੇ ਆ ਜਾਓ, ਆ ਜਾਓ ਮਾਂ ਦੇ।
ਲੈ ਇਹਨੂੰ
ਇਹ ਬਹੋ ਆਣ ਕੇ ਇੱਥੇ ਬਹੋ, ਬਹੋ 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 ਬਹੋ, ਮੇਰੇ ਨਾਲ ਗੱਲਾਂ ਬਾਤਾਂ ਕਰੋ, ਮੈਂ ਰਸੋਈ 'ਚ ਕੰਮ ਕਰਨ ਦੀ ਆ।
ਬਾਓ ਇੱਥੇ ਬਾਓ, ਹੁਣੇ ਹੀ ਬਾਓ ਇੱਥੇ।
ਹਾਂ, ਹੁਣੇ ਹੀ ਬਹੋ, ਇੱਥੇ ਹੀ ਬਹੋ।
ਉਹ ਜਿਵੇਂ ਆਂਦੀ ਨਹੀਂ ਫਿਲਮ ਦੇ ਵਿੱਚ,
ਕੌਣ ਆਂਦੀ?
ਉਹ ਆਂਦੀ ਉਹ
ਕੌਣ ਆਂਦੀ ਪਤਾ ਤੇ ਲੱਗੇ। ਲਓ ਗਾਇਸ, ਇਹ ਮੈਂ ਤੁਹਾਨੂੰ ਦੱਸਦੀ ਹਾਂ, ਬੋਲਿਓ ਬੋਲਿਓ।
ਲੱਗੇ
ਤੇ ਮੈਂ ਨਾ ਇੱਥੇ ਰਸੋਈ 'ਚ ਕੰਮ ਕਰਨਾ ਸੀ ਤੇ ਮੈਂ ਕਿਹਾ ਤੁਸੀਂ ਇੱਥੇ ਆਰਾਮ ਦੇ ਨਾਲ ਬੈੱਡ ਤੇ ਆ ਕੇ ਬਹਿ ਜਾਓ, ਉੱਤੇ ਕੰਬਲ ਲੈ ਲਓ ਜੇ ਤੁਹਾਨੂੰ ਜ਼ਿਆਦਾ ਠੰਡ ਲੱਗਦੀ ਆ, ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰ ਲੈਂਦੇ, ਨਾਲ ਦੇ ਨਾਲ ਹੀ ਨਾਲ ਮੈਂ ਆਪਣਾ ਕੰਮ ਕਰੀ ਜਾਂਦੀ ਆ। ਤੇ ਇਹਨਾਂ ਨੇ ਐਡਾ ਮੂੰਹ ਫੁਲਾਇਆ ਵਾ ਕਿ ਮੈਂ ਨਹੀਂ ਤੇਰੇ ਲਾਗੇ ਬਹਿਣਾ।
ਯਾਰ ਠੰਡ ਹੈਗੀ ਆ,
ਠੰਡ ਕਿਤੇ ਕਿੰਨੀ ਕੁ ਆ?
ਤੂੰ ਆਪ ਝੋਲ ਜਾ ਪਾਇਆ ਤਗੜਾ।
ਅੱਛਾ, ਤੁਸੀਂ ਵੀ ਪਾ ਲਓ, ਤੁਸੀਂ ਵੀ ਲੈ ਆਓ। ਆ ਮੇਰਾ ਮੋਟਾ ਸੂਟ ਵੇਖ ਕੇ ਆਪ ਤੂੰ ਐਡਾ ਮੋਟਾ ਸੂਟ ਪਾਇਆ, ਤੈਨੂੰ ਕਹਿੰਦੀ ਠੰਡ ਲੱਗਣੀ ਆ। ਤੇ ਤੁਸੀਂ ਵੀ ਪਾ ਲਓ, ਤੁਹਾਡਾ ਕੋਟੀ ਸਵੈਟਰ ਕੁਝ ਹੈ ਨਹੀਂਗਾ। ਹੱਦ ਹੋ ਗਈ, ਮੈਂ ਨਹੀਂ ਇਹ ਬੰਦੇ ਵਾਲੀ।
ਸਨੋਈ, ਇੱਧਰ ਤੁਹਾਨੂੰ ਮੈਂ ਆਪਣੀ ਸਨੋਈ ਵਿਖਾਉਣੀ ਆ। ਅੱਜ ਸਨੋਈ ਨੂੰ ਨਾ ਹੀ, ਇੱਧਰ ਇੱਕ ਸਾਡੀ ਸਨੋਈ, ਅੱਜ ਨਾ ਹੀ ਸਨੋਈ ਦੀ ਨਵਾਈ ਧਵਾਈ ਕਰਾਈ ਆ। ਠੰਡ ਬੜੀ ਸੀ ਤੇ ਬਾਬਾ ਮੈਨੂੰ ਲੱਗਦਾ ਇਹਦਾ ਹਫਤਾ 2 ਹਫਤੇ ਨਿਕਲ ਜਾਂਦੇ ਤੇ ਫਿਰ ਇਹਨੂੰ ਨਵਾਈਦਾ ਵਾ। ਅੱਜ ਵੇਖੋ ਕਿੱਦਾਂ ਬੈਠੀ ਮਜੇ ਨਾਲ, ਪਰ ਇਹਨੂੰ ਨਵਾਉਣ ਦਾ ਸਾਡਾ ਕੋਈ ਫਾਇਦਾ ਨਹੀਂ ਨਿਕਲਿਆ। ਪਤਾ ਨਹੀਂ ਕਿੱਥੇ ਜਾ ਕੇ ਬਹਿ ਕੇ ਤੇ ਆਪਦਾ ਕਾਲਾ ਮੂੰਹ ਕਰਾਇਆ, ਮੂੰਹ ਕਾਲਾ ਕਰਾਇਆ ਹੀ ਇਹ ਆਪਦਾ। ਮੂੰਹ ਦੇ ਉੱਪਰ ਨਾ ਸਾਰੀ ਇੱਧਰ ਦੇਖੋ ਕਾਲੋਂ ਲਾਈ ਇਹਨੇ ਤੇ ਉਹ ਪਤਾ ਨਹੀਂ ਉੱਪਰ ਮੈਨੂੰ ਲੱਗਦਾ ਕੋਈ ਹੈਗਾ ਹੀ ਕੁਛ, ਉਹਨੇ ਸਾਰਾ ਆਪਣੇ ਮੂੰਹ ਤੇ ਉੱਥੋਂ ਪਤਾ ਨਹੀਂ ਕਿੱਥੋਂ ਕਾਲੋਂ ਲਵਾ ਲਈ ਆ।
ਪੁੱਠਾ ਫੋਨ ਪਾ ਹੁੰਦਾ ਗਾ ਵਾ।
ਇੱਥੇ ਨੀਚੇ ਇੱਥੇ ਨੈਕ ਤੇ ਵੀ ਲਵਾ ਲਈ ਆ, ਸਾਰਾ ਮੂੰਹ ਇੱਕਦਮ ਇਹਦਾ ਕਾਲਾ ਹੋ ਗਿਆ ਵਾ।
ਪੁੱਠੇ ਗੱਲ ਕਰੋ, ਮੈਂ ਨਹੀਂ ਕਰਾ।
ਤੇ ਹੁਣ ਆਪਾਂ ਚੱਲੀਏ ਕਿਚਨ ਦੇ ਵਿੱਚ ਤੇ ਉਧਰ ਜੇ ਗਰੁੱਪ ਆ ਜਾਏ ਵੀ ਬੁੜ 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 ਕਰਦੇ ਹੋਏ,
ਹਾਂ, ਚਿਕਨ ਚਿਕਨ ਕਰਨੇ ਤੋਂ ਕਿਚਨ ਚਿਕਨ।
ਬੁੜ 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 ਬੁੜ, ਪਤਾ ਨਹੀਂ ਇਹਨਾਂ ਬੰਦਿਆਂ ਦੀ 24 ਘੰਟੇ ਚਾਲੂ ਰਹਿੰਦੀ। ਆਪਦੇ ਮਤਲਬ ਦੇ ਨਾਲ ਜਿੰਨੀਆਂ ਮਰਜ਼ੀ ਇਹਨਾਂ ਦੀਆਂ ਗੱਲਾਂ ਇਹਨਾਂ ਤੋਂ ਕਰਾਈ ਜਾਓ ਤੇ ਫਿਰ ਇਹਨਾਂ ਨੇ ਕਰੀ ਜਾਣੀਆਂ। ਤੇ ਜੇ ਕਿਤੇ
ਨਹੀਂ ਸੀਗਾ ਜਾਣਾ ਕਿ ਆਪਣੇ
ਕੰਮ ਦੀ ਕੋਈ ਗੱਲ ਕਰਨੀ ਹੋਵੇ, ਉਹ ਨਹੀਂ ਇਹਨਾਂ ਤੋਂ ਹੁੰਦੀ। ਹੁਣ ਇਹਨੂੰ ਕਿੱਧਰ ਖੜਨਾ ਜੇ?
ਬਾਬੂ ਤੇ ਜਾਣਾ।
ਹਾਂ, ਖੋਲ ਦੋ, ਥੋੜਾ ਟਾਈਮ ਬਾਥਰੂਮ ਬੂਥਰੂਮ ਜਾਇਓਗੇ। ਤੇ ਮੈਂ ਇੱਥੇ ਲੱਗੀ ਸੀਗੀ ਦਾਲ ਰੱਖਣ ਵਾਸਤੇ ਤੇ ਆਟਾ ਅੱਜ ਆਪਾਂ ਗੁੰਨ ਕੇ ਰੱਖਿਆ ਸੀਗਾ ਤੇ ਮੈਂ ਹਾਂ ਰੋਟੀ ਬਸ ਮਿੰਟੋ ਮਿੰਟ ਪਕਾ ਲੈਣੀ ਆ। ਬਸ ਥੋੜਾ ਜਿਹਾ ਕੰਮ ਆ, ਦਾਲ ਆਪਾਂ ਰੱਖ ਦੇਣੀ ਆ ਤੇ ਫਿਰ ਆਪਾਂ ਤੜਕਾ ਕੱਟ ਲੈਣਾ। ਤੜਕਾ ਕੱਟ ਕੇ, ਤੜਕਾ ਲਗਾ ਕੇ ਤੇ ਫਿਰ ਆਪਣੀ ਡਿਨਰ ਦੀ ਤਿਆਰੀ ਹੋ ਜਾਣੀ ਆ। ਤੇ ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਤੱਕ, ਠੀਕ ਆ?